bjp ਨੇ ਕੱਲ ਇਤਿਹਾਸ ਰਚ ਦਿੱਤਾ, ਤਾਨਾਸ਼ਾਹੀ ਦਾ ਇਤਿਹਾਸ। ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਕਿਸੇ ਸਿਟਿੰਗ ਸੀਐਮ ਨੂੰ ਸਿਆਸੀ ਬਦਲਾਖੋਰੀ ਦੇ ਚੱਲਦਿਆਂ ਗ੍ਰਿਫਤਾਰ ਕੀਤਾ ਗਿਆ। ਕੱਲ ਰਾਤ ਉਸ Arvind ਕੇਜਰੀਵਾਲ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੇ ਲੋਕ ਸੇਵਾ ਦੇ ਲਈ ਆਪਣੀ ਨੌਕਰੀ ਛੱਡੀ, ਸਿਆਸਤ ਦਾ ਰਾਹ ਚੁਣਿਆ, ਦਰਜਨਾਂ ਸਰਕਾਰੀ ਏਜੰਸੀਆਂ ਦੀਆਂ ਰੇਡਾਂ ਦੇ ਵਿੱਚ ਵੀ ਬੇਦਾਗ ਰਹੇ, ਕਦੇ ਇੱਕ ਰੁਪਿਆ ਵੀ ਸਬੂਤ ਇਹਨਾਂ ਦੇ ਵਿਰੁੱਧ ਨਹੀਂ ਮਿਲਿਆ। ਉਸ ਆਪ ਦੇ ਕੱਟੜ ਇਮਾਨਦਾਰ ਨੇਤਾ ਨੂੰ ਗ੍ਰਿਫਤਾਰ ਕਰ ਲਿਆ। ਸੱਚ ਦੀ ਆਵਾਜ਼ ਚੁੱਕਣ ਵਾਲਿਆਂ ਤੋਂ ਆਖਿਰ ਇੰਨਾ ਡਰ ਕਿਉਂ ਲੱਗਦਾ ਇਹਨਾਂ ਅਖੌਤੀ ਬੇਦਾਗ ਪਾਰਟੀ ਵਾਲਿਆਂ ਨੂੰ? ਦਿੱਲੀ 'ਚ ਲੋਕਾਂ ਦਾ ਭਲਾ ਆਖਿਰ ਹੋ ਕਿਵੇਂ ਰਿਹਾ? ਆਪ ਦੀਆਂ ਨੀਤੀਆਂ ਰਿਕਾਰਡ ਸਮੇਂ 'ਚ ਕਿਵੇਂ ਵਿਕਾਸ ਦੇ ਪ੍ਰੋਜੈਕਟ ਪੂਰੇ ਕਰਕੇ ਵੀ ਕਰੋੜਾਂ ਰੁਪਏ ਜਨਤਾ ਦੇ ਲਈ ਬਚਾ ਰਹੀਆਂ ਨੇ? ਇਹ bjp ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਕਿ ਚੋਣਾਂ ਤੋਂ ਠੀਕ ਪਹਿਲਾਂ ਇਸ ਗ੍ਰਿਫਤਾਰੀ ਨਾਲ bjp ਆਪਣੀ ਗੰਦੀ ਰਾਜਨੀਤੀ ਦੀ ਖੇਡ ਫੇਰ ਖੇਡ ਰਹੀ ਹੈ? ਕਿ ਇਸ ਰਾਹੀਂ ਲੋਕ ਸਭਾ ਚੋਣਾਂ 'ਚ ਆਪ ਦੀ ਛਵੀ ਖਰਾਬ ਕਰਕੇ bjp ਆਪਣੀ ਨਾਕਾਮੀਆਂ ਨੂੰ ਲੁਕਾਉਣਾ ਚਾਹੁੰਦੀ ਹੈ? ਕਿਉਂਕਿ ਉਹ ਵੀ ਜਾਣਦੇ ਨੇ ਕਿ ਝੂਠੇ ਵਾਅਦੇ ਤੇ ਨਫ਼ਰਤ ਦੀ ਰਾਜਨੀਤੀ ਤੋਂ ਬਿਨਾਂ ਭਾਜਪਾ ਨੇ ਕੀਤਾ ਹੀ ਕੁਝ ਨਹੀਂ। Arvind ਕੇਜਰੀਵਾਲ ਦੇ ਨਾਲ ਜਨਤਾ ਦਾ ਪਿਆਰ ਦੇਖ ਕੇ ਕੀ ਇਹ ਸਿਰਫ ਬੌਖਲਾਹਟ ਦੇ ਵਿੱਚ ਚੁੱਕਿਆ ਹੋਇਆ ਇੱਕ ਕਦਮ ਹੈ? ਇਮਾਨਦਾਰ ਬੰਦੇ ਨੂੰ ਕਿਸੇ ਦਾ ਡਰ ਨਹੀਂ ਹੁੰਦਾ। ਤੁਹਾਨੂੰ ਪਤਾ ਹੈ ਕਿ Arvind ਕੇਜਰੀਵਾਲ ਆਪਣੇ ਵਕੀਲ ਖੁਦ ਹੋਣਗੇ, ਅਦਾਲਤ ਦੇ ਵਿੱਚ ਉਹ ਆਪਣਾ ਪੱਖ ਆਪ ਰੱਖਣਗੇ ਅਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਗੇ। ਪਰੰਤੂ ਹੁਣ ਸਵਾਲ ਤਾਂ ਇਹ ਹੈ ਕਿ bjp ਤਾਨਾਸ਼ਾਹੀ ਦਾ ਹੀ ਰਾਜ ਕਰਨਾ ਚਾਹੁੰਦੀ ਹੈ? congress ਦੇ ਵੀ ਬੈਂਕ ਖਾਤੇ ਸੀਜ਼ ਕਰਕੇ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਤੋਂ ਰੋਕ ਦਿੱਤਾ ਗਿਆ ਤਾਂ ਕਿ ਲੋਕਾਂ ਤੱਕ ਸੱਚ ਦੀ ਆਵਾਜ਼ ਪਹੁੰਚ ਨਾ ਸਕੇ। ਭਾਰਤ ਇੱਕ ਲੋਕਤੰਤਰ ਹੈ, ਇੱਥੇ ਸਿਰਫ ਲੋਕਾਂ ਦੀ ਮਰਜ਼ੀ ਚੱਲੇਗੀ। ਜੇ ਹੁਣ ਵੀ ਵਿਰੋਧ ਨਹੀਂ ਕੀਤਾ ਤਾਂ ਕਿਤੇ ਬਹੁਤ ਦੇਰ ਨਾ ਹੋ ਜਾਵੇ।